ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ ਟਿੱਪੀ ਬਾਰੇ। ਟਿੱਪੀ ਬਾਰੇ ਜਾਣਕਾਰੀ ਲਵਾਂਗੇ ਵੀ ਟਿੱਪੀ ਦਾ ਵੀ ਬਹੁਤ ਮਹੱਤਵਪੂਰਨ ਰੋਲ ਆ ਮੁਹਾਰਨੀ ਦੇ ਵਿੱਚ। ਕਈ ਅੱਖਰ ਟਿੱਪੀ ਨਾਲ ਬਣਦੇ ਨੇ, ਟਿੱਪੀ ਨਾ ਹੋਵੇ ਫਿਰ ਹੋਰ ਹੀ ਮੀਨਿੰਗ ਬਣ ਜਾਂਦਾ। ਆਪਾਂ ਕਰਦੇ ਹਾਂ ਜੀ ਸ਼ੁਰੂ। ਆੜਾ, ਆੜੇ ਪਰ ਟਿੱਪੀ ਬੱਬਾ, ਅੰਬ। ਜੇ ਉੱਪਰ ਟਿੱਪੀ ਨਾ ਹੁੰਦੀ ਇਹ ਬਣਦਾ ਸੀਗਾ ਆੜਾ ਬੱਬਾ ਅੱਬ। ਹੁਣ ਟਿੱਪੀ ਵਿੱਚ ਨੱਕ 'ਚ ਬੋਲਣੀ ਹੈ ਥੋੜ੍ਹੀ ਜਿਹੀ, ਅੰਬ, ਚੜ੍ਹਾ ਕੇ ਬੋਲਣਾ ਹੁੰਦਾ ਅੱਖਰ ਨੂੰ। ਰਾਰੇ ਪਰ ਟਿੱਪੀ ਰੰਗ, ਗੱਗਾ ਰੰਗ। ਖੱਖੇ ਪਰ ਟਿੱਪੀ ਖ, ਡੱਡਾ ਖੰਡ। ਆੜੇ ਪਰ ਟਿੱਪੀ ਅੰ, ਗੱਗਾ ਅੰਗ। ਹਾਹੇ ਪਰ ਟਿੱਪੀ ਹੰ, ਸੱਸਾ ਹੰਸ। ਝੱਜੇ ਪਰ ਟਿੱਪੀ ਚ, ਡੱਡੇ ਕੰਨਾ ਡਾ ਝੰਡਾ। ਡੱਡੇ ਪਰ ਟਿੱਪੀ ਡ, ਡੱਡੇ ਕੰਨਾ ਡਾ ਡੰਡਾ। ਗੱਗੇ ਪਰ ਟਿੱਪੀ ਗ, ਡੱਡੇ ਢੱਡੇ ਕੰਨਾ ਟਾ ਗੰਡਾ। ਪੱਪੇ ਪਰ ਟਿੱਪੀ ਪ, ਛੱਛੇ ਬਿਹਾਰੀ ਛੀ ਪੰਛੀ। ਮੰਮੇ ਪਰ ਟਿੱਪੀ ਮ, ਜੱਜੇ ਬਿਹਾਰੀ ਜੀ ਮੰਜੀ। ਮੰਮੇ ਪਰ ਟਿੱਪੀ ਮ, ਡੱਡੇ ਬਿਹਾਰੀ ਡੀ ਮੰਡੀ। ਘੱਗੇ ਪਰ ਟਿੱਪੀ ਕ, ਟੈਂਕੇ ਬਿਹਾਰੀ ਟੀ ਘੰਟੀ। ਸੱਸੇ ਪਰ ਟਿੱਪੀ ਸੰ, ਗੱਗਾ ਤੱਤਾ ਸੰਗਤ। ਜੱਜੇ ਪਰ ਟਿੱਪੀ ਜ, ਗੱਗਾ ਲੱਲਾ ਜੰਗਲ ਜੰਗਲ। ਕਮ ਕੱਕੇ ਪਰ ਟਿੱਪੀ ਕ, ਬੱਬਾ ਲੱਲਾ ਕੰਬਲ ਕੰਬਲ। ਆੜੇ ਪਰ ਟਿੱਪੀ ਗੱਗੇ ਨੂੰ ਦਲੈਂਕੜ ਗੁ, ਰਾਰਾ ਅੰਗੂਰ ਅੰਗੂਰ। ਈੜੀ ਨੂੰ ਸਿਹਾਰੀ ਉੱਪਰ ਟਿੱਪੀ ਜੱਜਾ ਨਾਣਾ ਇੰਜਣ ਇੰਜਣ। ਪੱਪੇ ਨੂੰ ਸਿਹਾਰੀ ਉੱਪਰ ਟਿੱਪੀ ਜੱਜਾ ਰਾਰੇ ਕੰਨਾ ਰਾ ਪਿੰਜਰਾ ਪਿੰਜਰਾ। ਸੱਸੇ ਪਰ ਟਿੱਪੀ ਸ, ਤੱਤਾ ਰਾਰੇ ਬਿਹਾਰੀ ਰੀ ਸੰਤਰੀ ਸੰਤਰੀ। ਪੱਪੇ ਨੂੰ ਟਿੱਪੀ ਪ, ਜੱਜੇ ਨੂੰ ਕੰਨਾ ਜਾ, ਬੱਬੇ ਬਿਹਾਰੀ ਬੀ ਪੰਜਾਬੀ ਪੰਜਾਬੀ। ਸੱਸੇ ਨੂੰ ਔਂਕੜ ਸੂ, ਉੱਪਰ ਟਿੱਪੀ ਦੱਦਾ ਰਾਰਾ ਸੁੰਦਰ ਸੁੰਦਰ। ਲੱਲੇ ਨੂੰ ਦਲੈਂਕੜ ਲੂ, ਉੱਪਰ ਟਿੱਪੀ ਬੱਬਾ ਰਾੜੇ ਬਿਹਾਰੀ ੜੀ ਲੂੰਬੜੀ ਲੂੰਬੜੀ। ਘੱਗਾ, ਘੱਗੇ ਨੂੰ ਔਂਕੜ ਉੱਪਰ ਟਿੱਪੀ ਗੱਗਾ ਰਾਰੇ ਨੂੰ ਦਲੈਂਕੜ ਰੂ ਘੁੰਗਰੂ ਘੁੰਗਰੂ। ਪੱਪੇ ਉੱਪਰ ਟਿੱਪੀ ਘੱਗੇ ਨੂੰ ਦਲੈਂਕੜ ਰਾੜੇ ਨੂੰ ਕੰਨਾ ੜਾ ਪੰਗੂੜਾ ਪੰਘੂੜਾ। ਹੁਣ ਪੜ੍ਹਦੇ ਹਾਂ ਜੀ ਇਹਦੀ।
ਕਹਾਣੀ। ਆੜੇ ਪਰ ਟਿੱਪੀ ਊ, ਜੱਜੇ ਨੂੰ ਦੁਲੈਂਕੜ ਜੂ, ਅੰਜੂ ਅੰਜੂ। ਤੱਤੇ ਲਾਵਾਂ ਤੇ, ਮੰਮੇ ਨੂੰ ਟਿੱਪੀ, ਜੱਜੇ ਨੂੰ ਦੁਲੈਂਕੜ ਜੂ, ਮੰਜੂ ਮੰਜੂ। ਸੱਸਾ ਵਾਵੇ ਲਾ ਵੇ, ਰਾਰੇ ਲਾਵਾਂ ਰੇ, ਸਵੇਰੇ ਸਵੇਰੇ। ਜੱਜਾ ਲੱਲਾ ਦੱਦੇ ਬਿਹਾਰੀ ਦੀ, ਜਲਦੀ। ਊੜੇ ਔਂਕੜ ਊ, ਉੱਪਰ ਆਦਕ, ਠੱਠੇ ਨੂੰ ਬਿਹਾਰੀ ਠੀ, ਆੜੇ ਕੰਨਾ ਆ, ਉੱਪਰ ਬਿੰਦੀ ਆ, ਉੱਠੀਆਂ। ਊੜੇ ਔਂਕੜੇ ਊ, ਹਾਹਾ ਨੰਨੇ ਕੰਨਾ ਨਾ, ਉੱਪਰ ਬਿੰਦੀ ਉਹ ਨਾ, ਉਹਨਾਂ। ਮੰਮੇ ਦੁਲੈਂਕੜੇ ਮੂੰਹ, ਉੱਪਰ ਟਿੱਪੀ ਹਾਹਾ, ਮੂੰਹ ਮੂੰਹ ਮੂੰਹ। ਧੱਦੇ ਹੋੜਾ ਧੋ, ਕੱਕੇ ਲਾਵਾਂ ਕੇ, ਦੱਦੇ ਨੂੰ ਟਿੱਪੀ ਦੱਦਾ ਦੰਦ। ਸੱਸੇ ਨੂੰ ਕੰਨਾ ਸਾ, ਫੱਫਾ ਸਾਫ। ਕੱਕੇ ਨੂੰ ਕੱਕੇ ਨੂੰ ਬਿਹਾਰੀ ਕੀ, ਤੱਤੇ ਲਾਵਾਂ ਤੇ ਕੀਤੇ। ਫੱਫੇ ਨੂੰ ਸਿਹਾਰੀ, ਰਾਰਾ ਫੇਰ। ਊੜੇ ਔਂਕੜੇ ਊ, ਹਾਹਾ ਓ ਹੋ। ਆੜੇ ਨੂੰ ਟਿੱਪੀ ਅੰ, ਬੱਬੇ ਨੂੰ ਕੰਨਾ ਬਾ, ਉੱਪਰ ਟਿੱਪੀ ਅੰਬਾ। ਦੱਦੇ ਲਾਵਾਂ ਦੇ, ਬੱਬੇ ਕੰਨਾ ਬਾ, ਗੱਗਾ ਬਾਗ। ਹੁਣ ਮੈਂ ਤੇਰੇ ਲੱਤ ਮਾਰਨੀ ਆ।
ਸਤਿ ਸ੍ਰੀ ਅਕਾਲ ਵਿਊਅਰ ਜੀ, ਅੱਜ ਅਸੀਂ ਗੰਦੀ ਵੀਡੀਓ
ਤੈਂ ਨਾ ਸਾਡੀ ਬਣਾਈ ਹੋਈ ਮੇਰੀ ਖਰਾਬ ਕਰਤੀ। ਬਾਹਰ ਮਰ ਜਾ।
Wait, why?